आम तौर पर एक बहुत कॉमन इशू लैके पेशेंट को डाइटली रेकमेंडे आते हैं वो है हाई यूरिक एसिड तुम्हें भी देखिया होएगा या शायद खुद भी यह महसूस किया होएगा जे थोड़े नीज पेन कर रहे हैं तो अड्डी दुख रही है पैर का अंगूठा दुख रहा है तो किसी नहीं पुछते सीधा जाके अपना यूरिक एसिड चैक कराओ बिकॉज तुम ये जानते हो कि यूरिक एसिड तेजे जॉइंट स्वास्थ्य ख़राब है ਸੋ ਅੱਜ ਮੈਂ ਗੱਲ ਕਰਾਂਗੀ ਕੁਝ ਐਸੀਆਂ ਡਾਈਟਰੀ ਰეკਮੈਂਡੇਸ਼ਨਸ ਔਰ ਕੁਝ ਐਸੀਆਂ ਸਾਵਧਾਨੀਆਂ ਬਾਰੇ ਜੇ ਤੁਹਾਡਾ ਯੂਰਿਕ ਐਸਿਡ ਵਧ ਰਿਹਾ ਹੈ ਤੁਸੀਂ ਉਹਨੂੰ ਕਿਵੇਂ ਚੈੱਕ ਵਿੱਚ ਰੱਖ ਸਕਦੇ ਹੋ ਕਿਵੇਂ ਉਹਦੀ ਜੜ ਤੱਕ ਪਹੁੰਚ ਸਕਦੇ ਹੋ ਔਰ ਉਹਦੇ ਰੂਟ ਕੌਜ਼ ਨੂੰ ਮਿਟਾ ਕੇ ਆਪਣੇ ਕਿਡਨੀਜ਼ ਨੂੰ ਹੈਲਦੀ ਰੱਖ ਸਕਦੇ ਹੋ ਸੋ ਯੂਰਿਕ ਐਸਿਡ ਹੈ ਕੀ ਯੂਰਿਕ ਐਸਿਡ ਇੱਕ ਬਾਈ ਪ੍ਰੋਡਕਟ ਹੈ ਜਦੋਂ ਅਸੀਂ ਕੋਈ ਪਿਊਰੀਨਸ ਰਿਚ ਚੀਜ਼ ਲੈਨੇ ਆ ਜਿਹੜਾ ਕਿ ਸਾਡੀ ਕਿਡਨੀ ਵਿੱਚ ਜਾਂਦਾ ਹੈ ਉਹਦਾ ਬਾਈ ਪ੍ਰੋਡਕਟ ਹੁੰਦਾ ਹੈ ਯੂਰਿਕ ਐਸਿਡ ਯੂਰਿਕ ਐਸਿਡ ਸਾਡੇ ਸਰੀਰ ਵਿੱਚ ਉਹ ਫਲਸ਼ ਆਊਟ ਕਰਨ ਦੇ ਵਿੱਚ ਸਾਡੀਆਂ ਕਿਡਨੀਜ਼ ਜਿਹੜੀਆਂ ਹੈਗੀਆਂ ਉਹ ਹੈਲਪ ਕਰਦੀਆਂ ਤੁਸੀਂ ਆਮ ਤੌਰ ਤੇ ਹਾਈ ਯੂਰਿਕ ਐਸਿਡ ਨੂੰ ਤੁਸੀਂ ਹਾਈ ਪ੍ਰੋਟੀਨ ਡਾਈਟ ਨਾਲ ਆਈ ਏਮ ਵੈਰੀ ਸ਼ੋਰ ਤੁਸੀਂ ਉਹਨੂੰ ਰਿਲੇਟ ਕਰਦੇ ਹੋ ਔਰ ਇਹ ਸਹੀ ਵੀ ਹੈ ਬਿਕੋਜ਼ ਹਾਈ ਪ੍ਰੋਟੀਨ ਡਾਈਟਸ ਕਈ ਵਾਰ ਤੁਹਾਡੇ ਜਿਹੜੇ ਯੂਰਿਕ ਐਸਿਡ ਲੈਵਲਸ ਹੈ ਕਿਹਾ ਉਹਨੂੰ ਵਧਾ ਸਕਦੇ ਆ ਲੇਕਿਨ ਆਪਾਂ ਨੂੰ ਇਹ ਵੀ ਸਮਝਣਾ ਜ਼ਰੂਰੀ ਹੈ ਕਿਉਂਕਿ ਜੇ ਤੁਸੀਂ ਆਪਣਾ ਯੂਰਿਕ ਐਸਿਡ ਚੈੱਕ ਕਰਾਇਆ ਜਦੋਂ ਉਹ ਨੋਰਮਲ ਆਂਦਾ ਹੈ ਤਾਂ ਤੁਸੀਂ ਸੋਚਦੇ ਹੋ ਕਿ ਮੇਰਾ ਇਹ ਪੇਨ ਦਾ ਕਾਰਨ ਕੀ ਹੈ ਰਾਈਟ ਸੋ ਕਈ ਵਾਰ ਐਸਾ ਵੀ ਹੁੰਦਾ ਹੈ ਕਿ ਤੁਹਾਡੇ ਯੂਰਿਕ ਐਸਿਡ ਵਧਣ ਦੇ ਕਾਰਨ ਹੋ ਸਕਦੇ ਆ ਜੇ ਤੁਸੀਂ ਲੰਬੇ ਸਮੇਂ ਤੋਂ ਕੋਈ ਬਲੱਡ ਥਿਨਰਸ ਲੈ ਰਹੇ ਹੋ রাইਟ ਤੇ ਜਾਂ ਫਿਰ ਤੁਸੀਂ ਕੋਈ ਅ ਐਸੀਆ ਮੈਡੀਕੇਸ਼ਨਸ ਲੈ ਰਹੇ ਹੋ ਜਿਹਾ ਕਿ ਪੇਨ ਕਲਰਸ ਹੋਣ ਕੁਝ ਪੇਸ਼IENTS ਨੂੰ ਡਾਇਬੀਟੀਜ਼ ਹੁੰਦੀ ਹੈ ਉਹਨਾਂ ਦੇ ਵੀ ਯੂਰਿਕ ਐਸਿਡ ਵਧਣ ਦੀ ਸੰਭਾਵਨਾ ਹੁੰਦੀ ਹੈ ਥਾਇਰੋਇਡ ਦੇ ਪੇਸ਼IENTS ਦਾ ਯੂਰਿਕ ਐਸਿਡ ਵਧਦਾ ਹੈ ਯੂ نو ਪੋਸਟ ਕੀਮੋਥੈਰੇਪੀ ਜਾਂ ਪੋਸਟ ਰੇਡੀਏਸ਼ਨ ਵੀ ਤੁਹਾਡਾ ਯੂਰਿਕ ਐਸਿਡ ਵਧਦਾ ਹੈ ਸੋ ਯੂ ਹੈਵ ਟੂ ਸੀ ਕਿ ਤੁਹਾਡਾ ਯੂਰਿਕ ਐਸਿਡ ਵਧਣ ਦੇ ਕੀ ਕੀ ਚਾਂਸਸ ਕੀ ਕੀ ਤੁਹਾਡੇ ਕਾਰਨ ਹੋ ਸਕਤੇ ਹਨ ਕਈ ਵਾਰ ਐਸਾ ਵੀ ਦੇਖਿਆ ਜਾਂਦਾ ਹੈ ਕਿ ਜਿਹੜਾ ਯੂਰਿਕ ਐਸਿਡ ਹੈ ਉਹਦਾ ਸਿੱਧਾ ਸੰਬੰਧ ਤੁਹਾਡੇ ਸਟ्रेस ਲੈਵਲਸ ਨਾਲ ਹੁੰਦਾ ਹੈ ਜੇ ਤੁਸੀਂ ਬਹੁਤ ਸਟ्रेस ਵਿੱਚ ਲੈਂਦੇ ਹੋ ਤਾਂ ਵੀ ਤੁਹਾਡਾ ਜਿਹੜਾ ਯੂਰਿਕ ਐਸਿਡ ਹੈ ਉਹ ਵਾਜ ਜਾਂਦਾ ਹੈ ਜੇ ਤੁਸੀਂ ਡਾਇਯੂਰੇਟਿਕਸ ਲੈਂਦੇ ਹੋ ਜਿਵੇਂ ਕਿ ਜਿਹੜੀਆਂ ਕਿ ਯੂਰਿਨ ਇੰਡਿਊਸ ਕਰਨ ਵਾਲੀਆਂ ਜਿਹੜੀਆਂ ਟੈਬਲੇਟਸ ਤੁਸੀਂ ਕਈ ਵਾਰ ਤੁਹਾਨੂੰ ਮਾਰਜਨਲ ਹਾਈਪਰ ਟੈਨਸ਼ਨ ਲਈ ਦਿੱਤੀਆਂ ਜਾਂਦੀਆਂ ਉਹਦੇ ਨਾਲ ਵੀ ਤੁਹਾਡਾ ਜਿਹੜਾ ਯੂਰਿਕ ਐਸਿਡ ਹੈ ਉਹ ਵਾਤਾ ਹੈ ਸੋ ਜਿੰਨੀਆਂ ਵੀ ਚੀਜ਼ਾਂ ਜਿਨ੍ਹਾਂ ਦੇ ਵਿੱਚ ਹਾਈ ਪ੍ਰੋਟੀਨਸ ਹੈਗੇ ਆ ਜਿਨ੍ਹਾਂ ਵਿੱਚ ਹਾਈ ਪਿਊਰੀਨਸ ਹੈਗੇ ਆ ਉਹ ਤੁਸੀਂ ਆਪਣੇ ਡਾਈਟ ਵਿੱਚੋਂ ਉਹਨਾਂ ਨੂੰ ਕੱਢਣ ਦੀ ਤੁਸੀਂ ਜ਼ਰੂਰ ਕੋਸ਼ਿਸ਼ ਕਰ ਸਕਦੇ ਹੋ ਜਿਵੇਂ ਕਿ यू नो यू शुड नॉट हैव डेयरी प्रोडक्ट्स डेयरी प्रोडक्ट्स जिन्हों के हाई फैट होंगे पर्टिकुलरली जिमें कि बफलो मिल्क है उन्होंने ना लो बफलो मिल्क तो बने हुए जोड़े प्रोडक्ट्स है जो तीन दही जमा रहे हो बफलो मिल्क का जो तुम मक्खन लै रहे हो बफलो मिल्क का ईवन मिल्क लै रहे हो वह भी तो यूरिक एसड में वा सकता है इस तो यह भी देखना जरूरी है कि ती ਇਹ ਤਾਂ ਚੀਜ਼ਾਂ ਤੁਸੀਂ ਇੰਟਰਨੈਟ ਤੋਂ ਹੁਣ ਤੱਕ ਗੂਗਲ ਕਰ ਹੀ ਲਈਆਂ ਹੋਣੀਆਂ ਐ ਕਿ ਤੁਸੀਂ ਕੀ ਕੀ ਨਹੀਂ ਲੈਣਾ ਲੇਕਿਨ ਲੈਣਾ ਕੀ ਹੈ ਇਹਦਾ ਤਰੀਕਾ ਕੀ ਹੈ ਕਿ ਵਾਰੀ ਯੂਰਿਕ ਐਸਿਡ ਮਾਰਜਨਲੀ ਵਧਿਆ ਹੁੰਦਾ ਹੈ ਸ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ ਯੂ ਸ਼ੁਡ ਹੈਵ ਯੂ نو ਪਲੈਂਟੀ ਆਫ ਵਾਟਰ ਪਾਣੀ ਪੀਣ ਦੇ ਨਾਲ ਤੁਹਾਡਾ ਯੂਰਿਕ ਐਸਿਡ ਬਾਡੀ ਵਿੱਚੋਂ ਸੈਕ੍ਰੀਟ ਹੋ ਜਾਂਦਾ ਹੈ ਐਂਡ ਤੁਹਾਡੀ ਬਾਡੀ ਨੂੰ ਯੂਰਿਕ ਐਸਿਡ ਦੇ ਜਿਹੜੇ ਸਿੰਪਟਮਸ ਹੈਗੇ ਆ ਉਹਨਾਂ ਤੋਂ ਵੀ ਰਿਲੀਫ ਮਿਲਦਾ ਹੈ ਸੋ ਦ ਬੈਸਟ ਥਿੰਗ ਟੂ ਹੈਵ ਇਜ਼ दिस वॉटर uh, इस अलावा तो कुछ नैचुरल डाय यूरैटिक्स है जिड़े कि ज़्यादा यूरिन इंड्यूस करके थोड़ी बॉडी यूरिक एसिड बहर मदद कर सकते हैं जिमें कि बारले यानी कि जौ जौ वेरी गुड बिकॉज मैं आम तौर पर देखा है कि पेशेंट्सू जो बारले वॉटर दिता जाता है इट इज़ अ नैचुरल सोर्स ऑफ सोलबल एंड इनसोलुबल फाइबर जिद्डा यूरिक एसिड जोड़ा है वह कंट्रोल में आ सकता है हर रोज़ किसी न किसी तरह की एक्सरसाइज जरूर तुम इंडल्स करो ਯੂ ਸ਼ੁੱਡ ਹੈਵ ਮੋਰ ਸਵੈਟ ਐਂਡ ਯੂ ਸ਼ੁੱਡ ਹੈਵ ਮੋਰ ਵਾਟਰ ਇਹ ਸਾਰੀਆਂ ਚੀਜ਼ਾਂ ਦਾ ਧਿਆਨ ਰੱਖ ਕੇ ਤੁਸੀਂ ਆਪਣੇ ਯੂਰਿਕ ਐਸਿਡ ਲੈਵਲਸ ਨੂੰ ਕੰਟਰੋਲ ਵਿੱਚ ਰੱਖ ਸਕਦੇ ਹੋ